ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਜੋ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ, ਉਹ ਜਦੋਂ ਕੱਲ ਸਵਰਗੀ ਸੰਤ ਰਾਮ ਸਿੰਗਲਾ ਜੀ ਦੇ ਦੀ ਵਰਸੀ ਦੇ ਮੌਕੇ ਤੇ ਉਹਦੇ ਘਰ ਸੰਤ ਰਾਮ ਸਿੰਗਲਾ ਜੀ ਨੂੰ ਸ਼ਰਧਾਂਜਲੀਆਂ ਭੇਟ ਕਰਨ ਲਈ ਪਹੁੰਚੇ, ਤਾਂ ਮਨ ਨੂੰ ਬੜੀ ਠੇਸ ਪੁੱਜੀ, ਕਿਉਂਕਿ ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਸੰਤ ਰਾਮ ਸਿੰਗਲਾ ਜੀ ਦਾ ਸੁਪੁੱਤਰ ਵਿਜੇਂਦਰ ਸਿੰਗਲਾ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਲੜ ਰਿਹਾ ਸੀ, ਤਾਂ ਮਾਨ ਸਾਹਿਬ ਵੀ ਉੱਥੇ ਚੋਣ ਲੜ ਰਹੇ ਤੇ ਸੰਗਰੂਰ ਤੋਂ, ਤਾਂ ਅਸੀਂ ਮਾਨ ਸਾਹਿਬ ਨਾਲ ਤੇ ਉਦੋਂ ਅਸੀਂ ਇੱਕ ਗੱਲ ਸੁਣੀ, ਜਦੋਂ ਪ੍ਰਚਾਰ ਦੌਰਾਨ ਅਸੀਂ ਬੜਾ ਪ੍ਰਚਾਰ ਕੀਤਾ, ਕੀ ਕੀਤਾ ਕਿ ਜਿਹੜਾ ਸੰਤ ਰਾਮ ਸਿੰਗਲਾ ਇਹ ਜਦੋਂ ਉੱਨੀ ਸੌ ਚੁਰਾਸੀ ਚ ਗਿਆਨੀ ਜੈਲ ਸਿੰਘ ਦਾ ਪੀਏ ਤੀ, ਰਾਸ਼ਟਰ ਰਾਸ਼ਟਰਪਤੀ ਦਾ ਪੀਏ ਤੀ, ਤਾਂ ਉਸ ਟਾਈਮ ਜਦੋਂ ਚੁਰਾਸੀ ਦੇ ਦੰਗੇ ਹੋਏ ਤਾਂ ਸੰਤ ਰਾਮ ਸਿੰਗਲੇ ਤੇ ਅਸੀਂ ਦੋਸ਼ ਲਾਉਂਦੇ ਤੇ ਵੀ ਉਹਨੇ ਉਹ ਦੰਗਿਆਂ 'ਚ ਸਿੱਖ ਵਿਰੋਧੀ ਭੂਮਿਕਾ ਨਿਭਾਈ। ਜਦੋਂ ਜਨਰਲ ਹਰਬਖਸ਼ ਸਿੰਘ ਤੇ ਹੋਰ ਸਿੱਖ ਦਿੱਲੀ ਦੇ ਪਤਵੰਤੇ ਸੱਜਣ ਰਾਸ਼ਟਰਪਤੀ ਨੂੰ ਮਿਲਣ ਵਾਸਤੇ ਰਾਸ਼ਟਰਪਤੀ ਭਵਨ ਗਏ, ਤਾਂ ਸਵਰਗੀ ਸੰਤ ਰਾਮ ਸਿੰਗਲਾ ਨੇ ਉਹਨਾਂ ਨੂੰ ਬੇਇੱਜ਼ਤ ਕਰਕੇ ਉੱਥੋਂ ਮੋੜਿਆ, ਗਿਆਨੀ ਜੈਲ ਸਿੰਘ ਨੂੰ ਮਿਲਣ ਨਹੀਂ ਦਿੱਤਾ। ਤੇ ਉਸ ਤਰ੍ਹਾਂ ਉਹਨਾਂ ਨੇ ਫਿਰ ਉਹ ਉਹਨਾਂ ਦੀ ਜਿਹੜੀ ਦੰਗਿਆਂ 'ਚ ਅਹਿਮ ਭੂਮਿਕਾ ਨਿਭਾਈ, ਰਾਸ਼ਟਰਪਤੀ ਨੂੰ ਮਿਲਣ ਤੋਂ ਸਿੱਖ ਜਰਨੈਲਾਂ ਨੂੰ ਰੋਕਿਆ ਤੇ ਉਹਨਾਂ ਨੂੰ ਬੇਇੱਜ਼ਤ ਕੀਤਾ। ਇਹ ਦੋਸ਼ ਲਾ ਕੇ ਅਸੀਂ ਪੂਰਾ ਉਹਦਾ ਭੰਡੀ ਪ੍ਰਚਾਰ ਕੀਤਾ ਵਿਜੇਂਦਰ ਸਿੰਗਲਾ ਦੇ ਖਿਲਾਫ। ਹੁਣ ਦੱਸੋ ਵੀ ਮਾਨ ਸਾਹਿਬ ਦੀ ਪਾਰਟੀ ਉਦੋਂ ਗਲਤ ਤੀ? ਅਸੀਂ ਇਹਨਾਂ ਦੇ ਸੁਣਨ ਤੇ, ਮਾਨ ਸਿੰਘ ਮਾਨ ਤੋਂ ਸੁਣ ਕੇ ਭਾਸ਼ਣ ਤੋਂ ਫਿਰ ਅਸੀਂ ਅੱਗੇ ਭਾਸ਼ਣ ਕੀਤੇ, ਮੈਂ ਆਪ ਕੀਤੇ, ਬੜੇ ਭਾਸ਼ਣ ਕੀਤੇ। ਹਾਲਾਂਕਿ ਸਾਡੇ ਜਿਹੜੇ ਪਰਿਵਾਰਕ ਸੰਬੰਧ ਨੇ, ਮੇਰੇ ਪਿਤਾ ਜੀ ਸਰਪੰਚ ਤੇ ਇਹ ਗਾਜੇਵਾਸ ਤੋਂ ਨੇ, ਸਾਡੇ ਨੇੜੇ ਪਿੰਡ ਤੋਂ, ਉਹਨਾਂ ਨਾਲ ਬਹੁਤ ਵਧੀਆ ਸੰਬੰਧ ਤੇ ਮੇਰੇ ਪਿਤਾ ਜੀ ਦੇ ਸੰਤਰਾਮ ਸਿੰਗਲੇ ਦੇ। ਪਰ ਜਦੋਂ ਨੌ ਚ ਇਹ ਗੱਲ ਸੁਣੀ, ਉਸ ਤੋਂ ਬਾਅਦ ਅਸੀਂ ਕਦੇ ਵੀ ਮੈਂ ਵਿਜੇਂਦਰ ਨੂੰ ਜਾਂ ਸੰਤਰਾਮ ਸਿੰਗਲੇ ਦੇ ਪਰਿਵਾਰ ਨੂੰ ਨਹੀਂ ਕਦੇ ਮਿਲੇ, ਕਿਉਂਕਿ ਮਨ ਚ ਆਈ ਵੀ ਬੜਾ ਦੋਸ਼ੀ ਤੀ ਯਾਰ, ਪੰਜਾਬ ਦਾ ਹੋ ਕੇ ਉਹਨੇ ਆਪਣੇ ਸਿੱਖਾਂ ਦਾ ਬੜਾ ਬੁਰਾ ਕਰਿਆ। ਪਰ ਅੱਜ ਮਾਨ ਸਾਹਿਬ ਹੁਣ ਸਪਸ਼ਟ ਕਰਨ ਇਹ ਕੌਮ ਨੂੰ ਵੀ ਮਾਨ ਸਾਹਿਬ ਉਸ ਸਮੇਂ ਗਲਤ ਤੇ ਜਦੋਂ ਪ੍ਰਚਾਰ ਕਰਦੀ ਤੀ ਪਾਰਟੀ, ਜਾਂ ਅੱਜ ਗਲਤ ਨੇ ਜਦੋਂ ਉਹਨੂੰ ਸ਼ਰਧਾਂਜਲੀਆਂ ਭੇਟ ਕਰਨਾ। ਫਿਰ ਇਹਦਾ ਮਤਲਬ ਹੋ ਗਿਆ ਮਾਨ ਸਾਹਿਬ ਤਾਂ ਕਿਤੇ ਵੀ ਜਾ ਸਕਦੇ ਨੇ ਮਤਲਬ ਲਈ।
ਅੱਜ ਇਹੀ ਪਤਾ ਲੱਗਦਾ ਵੀ ਇਹ ਤੋਂ ਉਹ ਖਹਿਰੇ ਦੀ ਚੋਣ ਲੜਨ ਦੀ ਸੰਭਾਵਨਾ ਹੈ ਵੀ ਵਿਜੇਂਦਰ ਮੇਰੀ ਸਪੋਰਟ ਕਰੂਗਾ। ਅੱਜ ਜਾ ਕੇ ਸੰਤਰਾਮ ਸਿੰਗਲਾ ਵਧੀਆ ਹੋ ਗਿਆ। ਊਂ ਮਾਨ ਸਾਹਿਬ ਦੀ ਪਾਰਟੀ ਦੇ ਆਗੂ ਅੱਜ ਵੀ ਲੌਂਗੋਵਾਲ ਨੂੰ ਗਾਲਾਂ ਕੱਢਦੇ ਨੇ, ਤਾਂ ਜਦੋਂ ਉਦੋਂ ਲੌਂਗੋਵਾਲ ਦਲ ਵਾਲਿਆਂ ਨਾਲ ਸਮਝੌਤਾ ਸੀ, ਉਹ ਸਪੋਰਟ ਕਰਦੇ ਤੇ ਲੌਂਗੋ ਲੌਂਗੋਵਾਲ ਦੇ ਬੰਦੇ ਟੌਹੜਾ ਗਰੁੱਪ ਦੇ, ਤਾਂ ਉਦੋਂ ਲੌਂਗੋਵਾਲ ਨੂੰ ਵੀ ਜਾ ਕੇ ਉਹਦੀਆਂ ਸ਼ਰਧਾਂਜਲੀਆਂ ਭੇਟ ਕਰਤੀਆਂ ਤੀਆਂ। ਇਹ ਦੋਗਲੀ ਨੀਤੀ ਹੈ ਜਿਹੜੀ, ਇਸ ਨੇ ਸਾਡੀ ਕੌਮ ਦਾ ਬਹੁਤ ਨੁਕਸਾਨ ਕੀਤਾ ਹੈ। ਤਾਂ ਮਾਨ ਸਾਹਿਬ ਇਸੇ ਜਿਹੜਾ ਇਹ ਦੋਗਲਾਪਣ, ਇਹਦੇ ਕਾਰਨ ਮਾਨ ਸਾਹਿਬ ਤਰੱਕੀ ਨਹੀਂ ਕਰ ਸਕੇ। ਇੱਕ ਪਾਸੇ ਕਹਿ ਦਿੰਦੇ ਨੇ ਵੀ ਇਸ ਨੂੰ ਕੌਮ ਨੇ ਕੌਮ ਨੂੰ ਮੈਨੂੰ ਹਰਾ ਦਿੰਦੀ ਆ, ਪਰ ਕੌਮ ਨੇ ਤਾਂ ਜਿਤਾਤਾ ਤੀ। ਪਰ ਅੱਜ ਕਿਉਂ ਹਾਲਤ ਮਾੜੀ, ਅੱਜ ਕਿਉਂ ਸੰਤ ਰਾਮ ਸਿੰਗਲੇ ਉਹਦੀਆਂ ਦੀਆਂ ਦੋਸ਼ੀਆਂ ਦੀਆਂ ਬਰਸੀਆਂ ਤੇ ਜਾਣਾ ਪੈ ਰਿਹਾ? ਇਹ ਸਪਸ਼ਟ ਮੰਗ ਤਾਂ ਵੀ ਜਾਂ ਤਾਂ ਅਸੀਂ ਵੀ ਭਾਈ ਉਹਨਾਂ ਤੋਂ ਮਾਫੀ ਮੰਗੀਏ ਜੇ ਗਲਤੀ ਹੈ, ਜੇ ਉਹ ਗਲਤ ਪ੍ਰਚਾਰ ਤੀ ਤੁਸੀਂ ਲਾਗ ਬੁੱਝ ਕੇ ਕੀਤਾ ਤੀ, ਫਿਰ ਸਾਨੂੰ ਵੀ ਸਾਡਾ ਵੀ ਫਰਜ਼ ਬਣਦਾ ਅਸੀਂ ਉਹਨਾਂ ਤੋਂ ਮਾਫੀ ਮੰਗੀਏ। ਅਸੀਂ ਬਹੁਤ ਮੈਂ ਬਹੁਤ ਪ੍ਰਚਾਰ ਕੀਤਾ, ਮੈਂ ਹੁਣ ਆਪਦੇ ਆਪ ਨੂੰ ਮਨ ਨੂੰ ਬੜਾ ਦੁੱਖ ਹੋ ਰਿਹਾ ਵੀ ਕਿਸੇ ਦੇ ਸੁਣ ਕੇ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਪਰ ਪਾਰਟੀ ਦੀ ਇਸ ਤਾਂ ਮਾਨ ਸਾਹਿਬ ਨੂੰ ਰੱਬ ਸਮਝਦੇ ਤੇ ਵੀ ਜੋ ਕਹਿੰਦੇ ਨੇ, ਇਮਾਨ ਸਿੰਘ ਮਾਨ ਤੋਂ ਸੁਣਿਆ ਜੋ ਵੀ ਉੱਥੇ ਰਲ ਕੇ ਸਾਰਿਆਂ ਨੂੰ ਪਤਾ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਅਸੀਂ ਕਿੰਨਾ ਪ੍ਰਚਾਰ ਕੀਤਾ ਇਸ ਗੱਲ ਦਾ ਸਿੱਖਾਂ ਦੇ ਲਵੇ ਵੀ ਇਹਨੂੰ ਵੋਟ ਨਾ ਪਾਓ। ਸਾਧ ਸੰਗਤ ਜੀ, ਇਹ ਜਿਹੜੀ ਦੋਗਲੀ ਨੀਤੀ ਹੈ ਮਾਨ ਸਾਹਿਬ ਨੂੰ, ਇਹ ਬਹੁਤ ਮਾੜੀ ਹੈ। ਮਾਨ ਸਾਹਿਬ ਨੂੰ ਇਹ ਕਲੀਅਰ ਕਰਨਾ ਚਾਹੀਦਾ ਹੈ ਵੀ ਉਦੋਂ ਗਲਤ ਸੀ ਜਦੋਂ ਪ੍ਰਚਾਰ ਕਰਦੇ ਤੇ ਜਾਂ ਅੱਜ ਗਲਤ ਨੇ ਜਦੋਂ ਮਾਨ ਸਾਹਿਬ ਦੀ ਬਰਸੀ ਉਹਦੇ ਸਿੰਗਲਾ ਸਿੰਗਲਾ ਸਾਹਿਬ ਦੀ ਬਰਸੀ ਤੇ ਜਾ ਕੇ ਉਹਨੂੰ ਸ਼ਰਧਾਂਜਲੀ ਤੇ ਉਹਦੇ ਪੁੱਤਰ ਨੂੰ ਮਿਲਣਾ ਕੋਈ ਗੁਨਾਹ ਨਹੀਂ, ਪਰ ਦੋਸ਼ੀ ਹੈ ਜੇ ਉਹ ਦੋਸ਼ੀ ਤੀ, ਇੰਦਰਾ ਗਾਂਧੀ ਸਾਡੀ ਦੋਸ਼ੀ ਹੈ, ਠੀਕ ਹੈ, ਇੰਦਰਾ ਗਾਂਧੀ ਦੇ ਬੱਚਿਆਂ ਦਾ ਪੋਤਿਆਂ ਦਾ ਕੋਈ ਦੋਸ਼ ਨਹੀਂ। ਜਿਹੜੇ ਦੋਸ਼ੀ ਨੇ ਦੋਸ਼ੀਆਂ ਨੂੰ ਤਾਂ ਸ਼ਰਧਾਂਜਲੀ ਅਸੀਂ ਨਹੀਂ ਭੇਟ ਕਰ ਸਕਦੇ। ਸੋ ਮਾਨ ਨੇ ਕੱਲ੍ਹ ਬੜਾ ਮਨ ਨੂੰ ਦੁੱਖ ਆਇਆ, ਇੰਨਾ ਕਹਿੰਦੇ ਹੋਏ ਖਿਮਾ ਦਾ ਜਾਚਕ ਹੁਣ ਕੌਮ ਫੈਸਲਾ ਕਰੇ ਵੀ ਕੀ ਗਲਤ ਹੈ ਕੌਣ ਸਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।